ਦੀ ਮੋਟੀਵੇਟਿਏ ਜੰਦਾ ਜਿਹੜੀ ਅੱਜ ਵੀ ਸਾਡੇ ਪ੍ਰੋਸੈਸਸਾਂ ਸਾਇ ਦੇ ਵਿੱਚ ਅਸੀਂ ਜਿਹੜਾ ਹੈਗਾ ਸਾਡਾ ਮਕਦਮਾ ਨੰਬਰ ਰਹਾ ਸੀ 222 22 ਸੌਰੀ 1022 ਜਿਹੜਾ ਸੀਗਾ 23 ਨੂੰ ਅਸੀਂ ਦਰਜ ਕੀਤਾ ਸੀਗਾ ਜਿਹੜਾ 3 4 5 ਸੀਕਟ ਅਫੀਸ਼ਲ ਐਕਟ ਹੁੰਦਾ ਉਹਦੇ ਵਿੱਚ ਦਰਜ ਕੀਤਾ ਸੀ ਇਹਦੇ ਵਿੱਚ ਬੇਸਿਕਲੀ ਇੱਕ ਸਪਾਈ ਜਿਹੜਾ ਜਸੂਸ ਹੁੰਦੇ ਨੇ ਉਹਨਾਂ ਨੇ ਸਾਡੀ ਇਨਫੋਰਮੇਸ਼ਨ ਦੇਸ਼ ਦੀ ਜਿਹੜੀ ਸੀਗੀ ਦੂਜੇ ਦੇਸ਼ ਨੂੰ ਜਿਹੜੀ ਸੀ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਸੀ ਇਹਦੇ ਦਰਸ ਸਾਡੇ ਅਸੀਂ ਤਿੰਨ ਕਦਮਾ ਦਰਜ ਕਰਕੇ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਹੈ ਗ੍ਰਿਫਟਾਰ ਕੀਤੇ ਆ ਇਹਨਾਂ ਵਿੱਚ ਇੱਕ ਰਾਜਾ ਜਿਹੜਾ ਹੈਗਾ ਕਪੂਥਲੇ ਦਾ ਹੈਗਾ ਔਰ ਇੱਕ ਜਸਕਰਨ ਸਿੰਘ ਹੈਗਾ ਜਿਹੜਾ ਧਰਮਕੋਟ ਦਾ ਹੈਗਾ ਔਰ ਇੱਕ ਗੁਰਨਾਮ ਸਿੰਘ ਹੈਗਾ ਜਿਹੜਾ ਫਰੋਸਪੁਰ ਦਾ ਹੈਗਾ ਗੁਰਨਾਮ ਸਿੰਘ ਜਿਹੜਾ ਪਹਿਲਾਂ ਵੀ ਜਿਹੜਾ ਐਨਡੀਐਸ ਤੇ ਦੋ ਪਰਚੇ ਹੈਗੇ ਨੇ ਕਮਰਸ਼ੀਅਲ ਹੈਗੇ ਔਰ ਜਿਹੜਾ ਫਰੋਸਪੁਰ ਥੇਲ ਦੇ ਵਿੱਚ ਰਹਿ ਕੇ ਸੀ ਇਨਾਂ ਤੋਂ ਅਸੀਂ ਜਿਹੜਾ ਹੈਗਾ ਦੋ ਦੋ ਮੋਬਾਈਲ ਜਿਹੜੇ ਹੈਗੇ ਜਿਹਨਾਂ ਦੇ ਵਿੱਚੋਂ ਸਾਡੇ ਦੂਜੇ ਦੇਸ਼ਾਂ ਨੂੰ ਜਿਹੜੇ ਹੈਗੇ ਵਿਰੋਧੀ ਦੇਸ਼ਾਂ ਨੂੰ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈਗੀ ਨੂੰ ਅਸੀਂ ਜਦੀ ਹੈਗਾ ਫੋਰੈਂਸਿਕ ਕਰਵਾ ਸੀ ਤੇ ਅਭਿਦਤੋਂ ਪਹਿਲੇ ਆਖੇਲੀ ਕਾਰਵਾਈ ਕਰਾਂਗੇ ਇਹਨਾਂ ਕੋਲੋਂ ਅਸੀਂ ਦੋ ਲੋਕ ਮੋਬਾਈਲ ਜਿਹੜੇ ਹੈਗੇ ਆ ਉਹ ਮੋਬਾਈਲ ਤੋਂ ਕੁਝ ਮਿਲਿਆ ਇਹਨਾਂ ਦਾ ਜਿਹੜਾ ਇੱਥੇ ਭੇਜ ਜਗੇ ਇਹਨਾਂ ਨੇ ਜਿਹੜੇ ਅੱਗੇ ਦਾ ਇਨਫੋਰਮੇਸ਼ਨ ਬਹੁਤ ਸੰਜੀਦਗੀ ਵਾਲੀ ਹੈਗੀ ਹੈ ਮੈਂ ਤਾਂ ਨਾ ਸ਼ੇਅਰ ਨਹੀਂ ਕਰ ਪਾਉਂਗਾ ਔਰ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਜੁਆਇੰਟਲੀ ਆਪਰੇਸ਼ਨ ਸੀਗਾ ਸਾਡਾ ਸੈਂਟਰ ਐਮਰਜੈਂਸੀਸ ਦਾ ਉਹਨਾਂ ਦੀ ਵੀ ਬਹੁਤ ਵੱਡੀ ਇਹਦੀ ਕਾਮਯਾਬੀ ਹੈ ਔਰ ਸਾਡੇ ਨਾਲ ਉਹਨੇ ਕਾਪਰਟ ਕੀਤਾ ਤੇ ਅਸੀਂ ਇਹ ਜਿਹੜਾ ਹੈਗਾ ਪਾਸਾ ਕਰਤਾ ਸਰ ਇਹ ਆਪਸ਼ਯ ਸੰਪਰਕ ਦੇ ਵਿੱਚ ਕਿੰਨਾ ਆ ਰਹੇ ਸੀ ਇਹ ਜਿਹੜਾ ਆਪਣਾ ਸੀਗਾ ਪਹਿਲਾ ਰਾਜਾ ਹੈਗਾ ਇਹਦੇ ਸੰਪਰਕ ਦੇ ਵਿੱਚ ਜਿਹੜਾ ਮੁੰਡਾ ਹੈਗਾ ਜ ਕਰਨ ਸਿੰਘ ਜੇਕਰ ਧਰਮਕੋਟ ਵਾਲਾ ਉਹ 7ਰਮ ਕੋਟ ਵਾਲਾ ਮੁੰਡਾ ਕਹਿੰਦਾ ਕਿ ਮੈਂ ਗਰਨਾਮ ਸਿੰਘ ਨੂੰ ਕਿਤੇ ਵਿਆਹ ਸ਼ਾਦੀ ਤੋਂ ਮਿਲਿਆ ਸੀਗਾ ਉਹਨਾਂ ਦੇ ਔਰ ਉੱਥੇ ਇਹਨਾਂ ਦਾ ਜਿਹੜਾ ਆਪਣਾ ਰابطਾ ਹੋਇਆ ਕਿ ਜੇ ਗੁਰਨਾਮ ਸਿੰਘ ਜਿਹੜਾ ਹੈਗਾ ਇਹ ਜੇਲ੍ਹ ਦੇ ਵਿੱਚ ਸੀਗਾ ਕਮਰਸ਼ੀਅਲ ਪੋਰਟ ਦੀ ਟਾ ਹੋ ਸਕਦਾ ਹੈ ਜਿਹਦੇ ਵਿੱਚ ਹੋਰ ਵੀ ਕੋਈ ਡਾਇਰੈਕਟ ਆਈਐਸਆਈ ਨਾਲ ਸੀਗੇ ਕਿ ਯਾਹ ਕਿਸੇ ਹੋਰ ਉਹ ਸਾਰੇ ਇਨਫੋਰਮੇਸ਼ਨ ਜਿਹੜੀ ਹੈਗੀ ਆ ਆ ਦੇਸ਼ ਦੇ ਲਈ ਜਿਹੜੀ ਹੈ ਬਹੁਤ ਸੈਸਟਿਵ ਹੈਗੀ ਆ ਮੈਂ ਉਸ ਬਾਰੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਿਸ ਤੇ ਹੈਗੀ ਆ ਜਿਹniki ਇਨਫੋਰਮੇਸ਼ਨ ਮੈਂ ਤੁਹਾਨੂੰ ਇਸ ਲੈਵਲ ਤੇ ਦੇ ਸਕ ਉਨੀ ਹੀ ਸ਼ੇਅਰ ਇੰਟਰਨੈਸ਼ਨਲ ਕਨੈਕਸ਼ਨ ਦਾ ਹੈ ਹਾਂਜੀ ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ ਜਿੱਦਾਂ ਬਿਲਕੁਲ ਇੰਟਰਨੈਸ਼ਨਲ ਕਨੈਕਸ਼ਨ ਤਾਂ ਆ ਹੀ ਗਿਆ ਬੀਟਵੀਨ ਦ ਕੰਟਰੀਜ਼ ਹੋ ਗਿਆ ਜਿਹਦੇ ਨਾਮ ਆਤਾ ਹੈ ਪੇਸ਼ੂਰ ਦੀ ਵਿਦਿਆ ਰਾਜਾ ਰਾਜ ਤੋਂ ਦਾ ਕੰਮ ਕਰਦਾ ਸੀਗਾ ਉੱਥੇ ਆਰਮੀ ਦਾ ਸੀਗਾ ਔਰ ਕਾਫੀ ਦੇਰ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਿਹਾ ਸੀਗਾ ਪ੍ਰਾਈਵੇਸੀ ਟੌਪਸ ਤੇ ਸਵਾਈ ਸਾਈਟ ਇਸ ਸਭ ਜਿਹੜਾ ਹੈਲੇ ਟੱਚ ਸੀਗੇ ਬਾਰਡ ਜਿਹੜਾ ਫਰੋਜ਼ਪੁਰ ਵਾਲਾ ਬੰਦਾ ਹੈ ਪਹਿਲਾਂ ਕਿਸੇ ਨੇ ਐਕਟ ਨਹੀਂ ਸ਼ੁਰੂ ਕੀਤਾ ਸੀ ਜਾਂ ਸਾਰੇ ਇੱਕੋ ਜਿਹੜਾ ਜਿਸਕਰ ਰਾਜਾ ਜਸਕਰਨ ਦੇ ਟੱਚ ਸੀਗਾ ਤੇ ਜਸਕਰਨ ਜਿਹੜਾ ਸੀਗਾ ਉਹ ਗੁਰਨਾਮ ਬਲਵਾਨ ਜਿਹੜਾ ਹੈਗਾ ਫਰੋਜ਼ਪੁਰ ਵਾਲਾ ਉਹ ਦੇ ਟੱਚ ਸੀ ਇਹ ਸਾਰੇ ਬਾਰਡਰ ਤੇ ਸੀ ਗੁਰਨਾਮ ਸਿੰਘ ਗੁਰਨਾਮ ਸਿੰਘ ਜਿਹੜਾ ਹੈਗਾ ਉਹ ਫਰੋਜ਼ਪੁਰ ਜਿਹੜਾ ਹੈਗਾ ਉਹ ਬਾਰਡਰ ਤੇ ਉਹ ਫਰੋਜ਼ਪੁਰ ਸਾਡੇ ਦਾ ਇਹ ਪਹਿਲਾਂ ਵੀ ਕਿਤੇ ਕਰਦਾ ਰਿਹਾ ਐਕਟੀਵਿਟੀ ਇਹਦੇ ਤੇ ਜਿਹੜੇ ਪੁਰਾਣੇ ਮੁਕਦਮੇ ਐਂਡੀਪੀਸੀ ਐਕਟ ਦੇ ਤੁਸੀਂ ਐਂਡੀਪੀਏ ਹਾਂਜੀ ਬਾਕੀ ਮੇਨ ਮੇਨ ਕਿੰਗਪਿੰਨ ਕੌਣ ਹੈ ਮੇਨ ਕੌਣ ਹੈ ਰਾਜਾ ਗੁਰਨਾਮ ਗੁਰਨਾਮ ਸਿੰਘ ਮੇ ਨਾ ਇਹਨਾਂ ਨੇ ਅੱਗੇ ਉਹ ਕਹਿੰਦੇ ਕਿੰਨੇ ਪਿਛਲੇ ਕਿੰਨੇ ਚਿਰ ਤੋਂ ਆਪਸ ਵਿੱਚ ਕਨੈਕਸ਼ਨ ਕੰਟੈਕਟ ਦੇ ਵਿੱਚ ਸੀ ਉਹ ਸਾਰੀਆਂ ਇਨਫੋਰਮੇਸ਼ਨ ਨੇਚਰ ਤੇ ਜਿਸ ਇਨਵੈਸਟੀਗੇਸ਼ਨ ਹੈਗੀ ਕੋਈ ਐਸੀ ਇਨਫੋਰਮੇਸ਼ਨ ਸਰ ਕਿੰਨੇ ਪੈਸੇ ਦੇ ਰਿਆ ਸੀ ਇੱਕ ਦੂਜੇ ਨੂੰ ਆਂਦੇ ਹੋਣਗੇ ਇਹਨਾਂ ਨੂੰ ਦੇਖੋ ਜਿਹੜੇ ਪੈਸੇ ਕਿੱਥੋਂ ਆਏ ਆ ਕਿੱਥੇ ਉਹ ਕਿ ਫਿਕਟੇ گئے ਨੇ ਕੌਣ ਕੌਣ ਹੈਗੇ ਉਹ ਸਾਰੇ ਪਾਰਟ ਆਫ தி ਇਨਵੈਸਟੀਗੇਸ਼ਨ ਦਾ ਮੈਂ ਇਸ ਟਾਈਮ ਰਿਲੀਵ ਨਹੀਂ ਕਰ ਸਕਾਂ ਕਿਉਂਕਿ ਸਸਟੇਫ ਪਰਮਿਸ਼ਨ ਹੈ ਨਹੀਂ ਸੋ ਚਲੋ ਕੁਝ ਹੋਰ ਉਮੀਦ ਹੈ ਕਿ ਇਹਦੇ ਵਿੱਚ ਕੋਈ ਵੱਡਾ ਨੈਟਵਰਕ ਹੈ ਜਿਹੜੀ ਹੈਗੀ ਹੈ ਮਨੀ ਟ੍ਰੇਲ ਕਿੱਥੇ ਤੱਕ ਹੈਗੀ ਹੈ ਕਿ ਸਾਰੇ ਸੀਗੇ ਜਾਂ ਇਨਫੋਰਮੇਸ਼ਨ ਜਿਹਵੇਂ ਸ਼ੇਅਰ ਹੋਈ ਹੈ ਉਹ ਸਾਰੇ ਐਂਗਲਸ ਜਿਹੜੇ ਹੈਗੇ ਆ ਇਨਵੈਸਟੀਗੇਸ਼ਨ ਦੌਰਾਨ ਓਨਲੀ ਨਿਊ ਕੈਂਟ ਏਰੀਆ ਸੀ ਕਿ ਆ ਕਿ ਕੁਝ ਹੋਰ ਸੇਨਾ ਦੇ ਹੋਰ ਵੀ ਏਰੀਆ ਦੇ ਤਕੂਠਲਾ ਸਾਰੇ ਤੁਸੀਂ ਕਹਿ ਸਕਦੇ ਸਾਰੇ ਹੀ ਲੱਗਦਾ ਸਾਰੇ ਜਦੋਂ ਇੱਕ ਬੰਦਾ ਇਨਵੋਲਵ ਹੀ ਹੋ ਗਿਆ ਫਿਰ ਉਹ ਜੋ ਜੋ ਇਨਫੋਰਮੇਸ਼ਨ ਕਹਿੰਦੇ ਉਹ ਸਾਬ ਇਹ ਇੰਨੇ ਇਕੁਇਲਿਗੇਸ਼ਨ ਵੀ ਦੇ ਰਹੇ ਇਨਫੋਰਮੇਸ਼ਨ ਸਪੋਰਟਲੀ ਦੀ ਹਾਂ ਤਕੂਠੇ ਤਿੰਨ ਹੀ ਜੀ ਪਰਿਵਾਰੀ ਕੜੀ ਜਨਾ ਬਲ ਬਾਈ ਬਲ ਰਾਜਾ ਨੇ ਗੁਜ਼ਾਰਨ ਭੇਜੀ ਆ ਇੱਕ ਨਹੀਂ ਰਾਜਾ ਨੇ ਜਸਕਰ ਨੂੰ ਭੇਜਿਆ ਦਸਤਾਵੇਜ਼ ਰਾਜਾ ਡਾਇਰੈਕਟ ਨਹੀਂ ਭੇਜ ਰਿਹਾ ਸੀਗਾ ਸ਼ੇ ਰਾਜਾਣਾ ਦੇ ਨਾਲ ਸੀਗਾ ਨਾ ਨਾਲ ਸੀਗਾ ਨਹੀਂ ਇੱਥੋਂ ਇੰਡੀਆ ਦੇ ਵਿੱਚ ਜਿਹੜੀ ਚੇ ਸੀਗੀ ਚੇ ਇੱਕ ਦੂਜੇ ਨਾਲ ਜਿਹੜਾ ਹੈਗਾ ਤਿੰਨੇ ਇੱਕ ਦੂਜੇ ਦੇ ਬਾਕਰ ਸੀਗੇ ਤੇ ਇੱਕ ਦੂਜੇ ਨਾਲ ਜਿਹੜਾ ਨੇਸ਼ਨਲ ਜਿੱਥੇ ਇਨਫਾਰਮੇਸ਼ਨ ਜਾਂਦੀ ਸੀ ਉੱਥੇ ਤੱਕ ਵੀ ਇਹਨਾਂ ਦੀ ਬਾਤ